Amritsar ਦੇ ਸਮੂਹ ਕਾਂਗਰਸੀ ਕੌਂਸਲਰਾਂ ਨੇ ਅੱਜ ਕਮਿਸ਼ਨਰ ਅੰਮ੍ਰਿਤਸਰ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਦੇ ਵਿੱਚ ਕੀ ਗੱਲਾਂ ਹੋਈਆਂ ਨੇ, ਗੱਲ ਕਰਨੇ ਆ। Vikas Soni ਜੀ ਸਾਡੇ ਨਾਲ ਹੈ। ਸੋਨੀ ਸਾਹਿਬ, ਅੱਜ ਬੜੀ ਦੇਰ ਤੋਂ ਗੱਲ ਚੱਲ ਰਹੀ ਹੈ, ਨਾ ਸ਼ਹਿਰ 'ਚ ਕੋਈ ਕੰਮ ਹੋ ਰਿਹਾ ਹੈ, ਨਾ ਅਸੀਂ ਦੇਖਦੇ ਹਾਂ ਕਿ ਕੂੜਾ ਚੁੱਕਿਆ ਜਾ ਰਿਹਾ ਹੈ। ਅੱਜ ਤੁਸੀਂ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਹੈ, ਤੁਸੀਂ ਵੀ ਇਹ ਮੇਰਾ ਖਿਆਲ ਹੈ ਇਹੀ ਮੁੱਦਾ ਲੈ ਕੇ ਆਏ ਹੋ, ਕੁਝ ਮਿਲਿਆ ਹੈ?
ਸਰ, ਸਭ ਤੋਂ ਪਹਿਲੇ ਦੀ ਗੱਲ ਹੈ ਕਿ ਪਿਛਲੇ 2.5 ਮਹੀਨੇ ਪਹਿਲਾਂ ਹਾਊਸ ਦੀ ਮੀਟਿੰਗ, ਆਲਮੋਸਟ 2.5 ਮਹੀਨੇ ਹੋ ਗਏ, ਹਾਊਸ ਦੀ meeting as per rules act ਦੇ ਹਿਸਾਬ ਦੇ ਨਾਲ ਹਰ ਮਹੀਨੇ ਇੱਕ ਮੀਟਿੰਗ ਬੁਲਾਉਣੀ ਲਾਜ਼ਮੀ ਹੈ। ਉਹ ਕਮਿਸ਼ਨਰ ਸਾਹਿਬ ਹੀ ਬੁਲਾ ਸਕਦੇ ਨੇ। ਸਾਡੇ ਕੋਲ ਰਾਈਟ ਹੈ, ਜੇ ਜਾਅਲੀ ਮੇਅਰ ਇਸ ਵੇਲੇ ਬੈਠਾ ਹੈ, ਜੇ ਉਹ ਕਾਲ ਮੀਟਿੰਗ ਨਹੀਂ ਕਰਦਾ ਤੇ 1/4 of the majority of house ਉਹ ਕਾਲ ਕਰਕੇ ਕਮਿਸ਼ਨਰ ਮੀਟਿੰਗ ਕਾਲ ਕਰ ਸਕਦੇ। ਸੋ ਅਸੀਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਹਾਊਸ ਦੀ ਮੀਟਿੰਗ ਬੁਲਾਈ ਜਾਏ, ਕਿਉਂਕਿ ਬਹੁਤ ਮੇਜਰ ਇਸ਼ੂਜ਼ ਸ਼ਹਿਰ ਦੇ ਇਸ ਵੇਲੇ, ਕਿਉਂਕਿ ਬਾਰਿਸ਼ਾਂ ਆ ਰਹੀਆਂ, ਕੂੜੇ ਨਹੀਂ ਚੁੱਕਿਆ ਜਾ ਰਿਹਾ ਔਰ ਡੀਸਿਲਟਿੰਗ ਨਹੀਂ ਹੋਈ, ਗੰਦਾ ਪਾਣੀ ਆ ਰਿਹਾ, ਪੀਣ ਵਾਲਾ ਪਾਣੀ ਹੈ, ਪੈਚ ਵਰਕ ਹੈ ਜਾਂ ਛੋਟੇ ਛੋਟੇ ਜਿਹੜੇ ਕੰਮ ਕਾਉਂਸਲਰਸ ਨੂੰ ਰੂਟੀਨ 'ਚ ਆਉਂਦੇ ਨੇ, ਉਹ ਨਹੀਂ ਹੋ ਪਾ ਰਹੇ। ਉਹ ਅਸੀਂ ਜਿਹੜੇ ਆ ਹਾਊਸ 'ਤੇ ਪਾਸ ਕਰਨਾ ਚਾਹੁੰਦੇ ਆ। ਅਸੀਂ ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ। ਉਹਨਾਂ ਨੇ ਨੈਕਸਟ ਵੀਕ ਦਾ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਮੀਟਿੰਗ ਕਾਲ ਕਰਨ ਜਾ ਰਹੇ ਹਾਂ, ਇੱਕ ਦੋ ਦਿਨ 'ਚ ਸਾਨੂੰ ਡੇਟ ਫਾਈਨਲ ਕਰ ਦੇਣਗੇ।
ਪਰ ਮੀਟਿੰਗ ਕਿਉਂ ਨਹੀਂ ਬੁਲਾਈ ਜਾ ਰਹੀ? ਕਿਆ ਇਹਦੇ ਤੇ ਕੀ ਕਾਰਨ ਹੈ, ਕੀ ਰਣਨੀਤੀ ਹੈ ਤੁਹਾਡੇ ਮੁਤਾਬਿਕ ਕਿ ਇੱਕ ਜਾਣ ਕੇ ਨਹੀਂ ਬੁਲਾਈ ਜਾ ਰਹੀ? ਕਿਆ ਉਹ ਵਿਕਾਸ ਦੇ ਕਾਰਜ ਲੋਕਾਂ ਨੂੰ ਨਹੀਂ ਦੱਸਣਾ ਚਾਹੁੰਦੇ ਜਾਂ ਕੋਈ ਕਮੀ ਹੈ?
ਸਰ ਦੇਖੋ, ਕੌਨਫੀਡੈਂਸ ਇੱਕ ਕੌਨਫੀਡੈਂਸ ਚੀਜ਼ ਹੁੰਦੀ ਹੈ। ਜਦੋਂ ਮੈਜੋਰਿਟੀ ਨਹੀਂ ਹੋਏਗੀ ਤੁਹਾਡੇ ਕੋਲ, ਤੁਸੀਂ ਉਸ ਕੌਨਫੀਡੈਂਸ ਨਾਲ ਹਾਊਸ 'ਤੇ ਨਹੀਂ ਬੈਠ ਸਕਦੇ। ਇਹ ਸੋ ਕਾਲਡ ਜਿਹੜਾ ਜਾਅਲੀ ਮੇਅਰ, ਤੁਹਾਨੂੰ ਵੀ ਪਤਾ ਹੈ, ਸਾਰੇ ਮੀਡੀਆ ਕੀ ਪੂਰੇ ਪੰਜਾਬ ਨੂੰ ਪਤਾ ਹੈ ਜਾਅਲੀ ਮੇਅਰ ਕਿਸ ਤਰੀਕੇ ਨਾਲ ਬਣਿਆ। ਉਹ ਹਾਊਸ ਨੂੰ ਫੇਸ ਹੀ ਨਹੀਂ ਕਰ ਸਕਦਾ ਜਿਹੜਾ ਬੰਦਾ ਹਾਊਸ ਦੀ ਮੀਟਿੰਗ ਬੁਲਾਏਗਾ ਕਿੱਦਾਂ? ਇਹ ਪਹਿਲੀ ਵਾਰੀ ਹੋ ਰਿਹਾ, ਮੈਂ ਦੇਖ ਰਿਹਾ ਕਿ ਢਾਈ ਢਾਈ ਤਿੰਨ ਤਿੰਨ ਮਹੀਨੇ ਹੋ ਗਏ, ਮੀਟਿੰਗ ਨਹੀਂ ਬੁਲਾਈ ਜਾ ਰਹੀ। ਕਿਉਂ ਨਹੀਂ ਬੁਲਾ ਰਹੇ ਸਰ? ਬੁਲਾਉਣ, ਜੇ ਇਹਨਾਂ 'ਚ ਇੰਨਾ ਆਪਣੇ 'ਚ ਦਮ ਹੈ, ਬੁਲਾਉਣ ਮੀਟਿੰਗ ਦੇ ਕੰਮ ਪਾਸ ਕਰਾਉਣ। ਅਸੀਂ ਕੰਮਾਂ ਨੂੰ ਰੋਕਣ ਵਾਸਤੇ ਨਹੀਂ ਕਰ ਰਹੇ, ਅਸੀਂ ਤਾਂ ਆਪ ਆਏ ਹਾਂ ਕਿ ਕੰਮ ਕਰਨਾ ਚਾਹੁੰਦੇ ਹਾਂ, ਕੰਮ ਪਾਸ ਕਰੋ। ਜਿਹੜੇ ਲੋਕਾਂ ਨਾਲ ਮੁਸ਼ਕਲ ਆ ਰਹੀ ਹੈ, ਸ਼ਹਿਰ ਦੇ ਲੋਕਾਂ ਨੂੰ, ਇਸ ਗੁਰੂ ਦੀ ਵਸਨੀਕ ਦੇ ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਬਹੁਤ ਮੇਜਰ ਪ੍ਰੋਬਲਮ ਆ ਰਹੀ ਹੈ ਔਰ ਲੋਕੀ ਸਾਡੇ ਕੋਲ ਤਰਾਹ ਤਰਾਹ ਕਰਦੇ ਆ ਰਹੇ ਨੇ, ਉਹਨਾਂ ਦੇ ਕੰਮਾਂ ਵਾਸਤੇ ਅਸੀਂ ਅੱਜ ਆਏ ਹਾਂ। ਸੋ ਇਹ ਜਾਅਲੀ ਮੇਅਰ ਨੂੰ ਤੇ ਅਸੀਂ ਕਹਿਣਾ ਨਹੀਂ, ਅਸੀਂ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਆਏ ਹਾਂ ਕਿ ਹਾਊਸ ਦੀ ਮੀਟਿੰਗ ਬੁਲਾਉਣ, ਅਸੀਂ ਕੰਮ ਪਾਸ ਕਰਨ ਨੂੰ ਤਿਆਰ ਬੈਠੇ ਹਾਂ। ਤੁਸੀਂ ਕੰਮ ਰੱਖੋ, ਸਾਡੇ ਕਾਉਂਸਲਰਾਂ ਨੂੰ ਕੰਮ ਪੁੱਛੋ, ਅਸੀਂ ਕੰਮ ਜਿਹੜੇ ਕਾਉਂਸਲਰਾਂ ਦੀ ਕੋਈ ਪ੍ਰੋਬਲਮਸ ਹੈ, ਇਹਨਾਂ ਨੂੰ ਪੁੱਛ ਕੇ ਉਹ ਹਾਊਸ 'ਚ ਰੱਖਣ, ਅਸੀਂ ਉਹਨੂੰ ਅਪਰੂਵਲ ਦੇਵਾਂਗੇ।
ਸੁਭਾਵਿਕ ਹੈ ਕਿ ਕਾਉਂਸਲਰ ਨੂੰ ਹੀ ਲੋਕਾਂ ਨੇ ਕੰਮ ਕਹਿਣਾ ਕਿ ਉਹੀ ਉਹਨਾਂ ਦਾ ਨੁਮਾਇੰਦਾ ਹੁੰਦਾ ਹੈ, ਸਾਰੀ ਗੱਲ ਉਹੀ ਕਰਾਉਂਦਾ, ਗਲੀਆਂ ਨਾਲੀਆਂ ਜੋ ਵੀ ਉਹਨਾਂ ਨੂੰ ਬੇਸਿਕ ਸਮੱਸਿਆਵਾਂ ਹੁੰਦੀਆਂ ਨੇ। ਪਰ ਜੇ ਦੇਖਿਆ ਜਾਏ ਤੇ ਕੰਮ ਹੋ ਹੀ ਨਹੀਂ ਰਹੇ, ਚਾਹੇ ਉਹ ਕਾਉਂਸਲਰ ਹੈ, ਚਾਹੇ ਆਮ ਆਦਮੀ ਪਾਰਟੀ ਦਾ ਹੈ, ਜਾਂ ਮੌਕੇ ਦੀ ਸਰਕਾਰ ਹੈ, ਕੋਈ ਕੰਮ ਨਹੀਂ ਕਰਵਾ ਰਹੀ।
ਸਰ, ਇਹ ਆਮ ਆਦਮੀ ਪਾਰਟੀ, ਮੈਂ ਤਾਂ ਅੱਗੇ ਕਹਿਤਾ ਹੈ, ਚਾਹੇ ਜਾਅਲੀ ਮੇਅਰ, ਇਹਨਾਂ ਦੇ ਸਿਰਫ ਜੇ ਸ਼ਹਿਰ 'ਚ ਕੰਮ ਚੱਲ ਰਿਹਾ ਤੇ ਇਲੀਗਲ ਬਿਲਡਿੰਗਾਂ, ਇਹਨਾਂ ਦੇ ਰਿਸ਼ਤੇਦਾਰ ਬਿਲਡਿੰਗਾਂ ਬਣਾ ਰਹੇ ਨੇ। ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਬਟ ਅੱਜ ਉਹ ਇੰਨੀ ਇਸ ਲੈਵਲ ਦੀ ਕਰਪਸ਼ਨ ਇਹਨੇ ਸ਼ੁਰੂ ਕਰਾਤੀ ਹੈ ਕਿ ਕੋਈ ਅਫਸਰ ਦੀ ਜੇ ਕੋਈ ਗੱਲ ਕਰੀਏ, ਅਫਸਰ ਤੇ ਉਹਨਾਂ ਨੂੰ ਤੇ ਜ਼ਰੂਰਤ ਹੀ ਨਹੀਂ ਆਪਣੇ ਦਫ਼ਤਰਾਂ ਚੋਂ ਨਿਕਲਣ ਦੀ। ਕਾਉਂਸਲਰ ਅਨਮੈਚਿਓਰਡ ਨੇ ਜਿਹੜੇ ਨਵੇਂ ਨਵੇਂ ਆਮ ਆਦਮੀ ਪਾਰਟੀ ਦੇ ਬਣ ਗਏ ਨੇ।
ਔਰ ਇਹਨਾਂ ਨੂੰ ਕੰਮ ਕਰਾਉਣ ਦਾ ਤਰੀਕਾ ਹੀ ਨਹੀਂ ਆਉਂਦਾ। ਅਫਸਰ ਆਪਣੇ ਦਫ਼ਤਰਾਂ 'ਚ ਬੈਠੇ, ਉਹਨਾਂ ਨੂੰ ਤਨਖਾਹਾਂ ਮਿਲ ਰਹੀਆਂ। ਸੋ ਇਸ ਕਰਕੇ ਅੱਜ ਸਾਨੂੰ ਮਜਬੂਰਨ ਕਮਿਸ਼ਨਰ ਸਾਹਿਬ ਕੋਲ ਆਉਣਾ ਪਿਆ ਕਿ ਬਹੁਤ ਵੱਡੀ ਪ੍ਰੋਬਲਮ ਸ਼ਹਿਰ 'ਚ ਫੇਸ ਹੋ ਰਹੀ ਹੈ, ਲੋਕਾਂ ਨੂੰ ਦਿੱਕਤ ਆ ਰਹੀ ਹੈ। ਔਰ ਕਮਿਸ਼ਨਰ ਸਾਹਿਬ ਨੂੰ ਕਿਹਾ, ਇਸ ਗੁਰੂ ਦੀ ਨਗਰੀ ਦੀ ਜੇ ਤੁਹਾਨੂੰ ਸੇਵਾ ਮਿਲੀ ਹੈ ਤੇ ਤੁਸੀਂ ਆਪ ਬਾਹਰ ਨਿਕਲ ਕੇ ਲੋਕਾਂ ਦੀ ਮੁਸ਼ਕਲ ਸੁਣੋ, ਲੋਕਾਂ ਦੇ ਵਿੱਚ ਜਾਓ, ਲੋਕਾਂ ਨੂੰ ਪੁੱਛੋ ਉਹਨਾਂ ਨੂੰ ਮੁਸ਼ਕਲ ਕੀ ਆ ਰਹੀ ਹੈ।
ਕਮਿਸ਼ਨਰ ਸਾਹਿਬ ਤੇ ਇਟਸੈਲਫ ਉਹਨਾਂ ਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ ਕਿ ਤੁਸੀਂ ਆਪ ਨਿਕਲੋ, ਉਹ ਵੀ ਨਹੀਂ ਨਿਕਲੇ।
ਕਮਿਸ਼ਨਰ ਸਾਹਿਬ ਨੂੰ ਸਰਕਾਰ ਨੇ ਨੋਟਿਸ ਕਰਤਾ, ਜਿਨ੍ਹਾਂ ਨੇ ਉਹਨਾਂ ਨੂੰ ਇੱਥੇ ਅਪੁਆਇੰਟ ਕੀਤਾ, ਉਹਨਾਂ ਨੇ ਇਹਨਾਂ ਨੂੰ ਸੋ ਨੋਟਿਸ ਇਸ਼ੂ ਕਰ ਦਿੱਤਾ। ਸੋ ਮੈਂ ਕਹਿੰਦਾ ਕਮਿਸ਼ਨਰ ਸਾਹਿਬ ਨੂੰ ਨੋਟਿਸ ਇਸ਼ੂ ਹੋ ਗਿਆ ਤਾਂ ਬਾਕੀ ਅਫਸਰਾਂ ਦਾ ਦੇਖੋ ਕੀ ਹਾਲ ਹੈ। ਸੋ ਬਹੁਤ ਮਾੜਾ। ਮੈਂ ਬਾਰ-ਬਾਰ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਸ਼ਹਿਰ 'ਚ ਕੂੜੇ ਦਾ, ਪੀਣ ਵਾਲੇ ਪਾਣੀ ਦਾ, ਸੀਵਰੇਜ ਦਾ, ਲਾਈਟਾਂ ਦਾ, ਜੋ ਕਾਰਪੋਰੇਸ਼ਨ ਦੀ ਡੇਲੀ ਰਿਕੁਆਇਰਡ ਨੀਡਸ ਹੈ, ਜੋ ਲੋਕਾਂ ਕੋ ਕਾਰਪੋਰੇਸ਼ਨ ਕੋ ਐਕਸਪੈਕਟ ਕਰਦੇ ਨੇ, ਕੋਈ ਵੀ ਇੱਕ ਸਿੰਗਲ ਕੰਮ ਨਹੀਂ ਹੋ ਰਿਹਾ ਔਰ ਬਹੁਤ ਮਾੜਾ ਹਾਲ ਹੈ। ਇਸ ਕਰਕੇ ਸਾਨੂੰ ਮਜਬੂਰਨ ਅੱਜ ਕਾਰਪੋਰੇਸ਼ਨ ਆਫਿਸ ਕਮਿਸ਼ਨਰ ਦਾ ਦਰਵਾਜ਼ਾ ਖਟਕਾਉਣਾ ਪਿਆ ਔਰ ਹਾਊਸ ਦੀ ਮੀਟਿੰਗ ਕਾਲ ਕਰਨ ਦੀ ਅਸੀਂ ਰਿਕੁਐਸਟ ਕੀਤੀ ਹੈ।
ਸ਼ੁਕਰੀਆ।
Thank you.
So house the meeting ਜਿਹੜੀ ਹੈ ਪਿਛਲੇ 2-2.5 ਮਹੀਨੇ ਤੋਂ ਨਹੀਂ ਹੋਈ। ਲੋਕਾਂ ਦੇ ਜਿਹੜੇ ਆਮ ਲੋਕਾਂ ਦੇ ਕਈ ਕੰਮ ਨੇ ਜਿਹੜੇ ਨਹੀਂ ਹੋ ਪਾ ਰਹੇ, ਉਹਨਾਂ ਕੰਮਾਂ ਦੇ ਲਈ ਲੋਕਾਂ ਨੂੰ ਜਾਗਰੂਕ, ਉਹਨਾਂ ਨੂੰ ਕਮਿਸ਼ਨਰ ਕਾਰਪੋਰੇਸ਼ਨ ਨੂੰ ਕਿਹਾ ਗਿਆ ਹੈ, ਗੁਜ਼ਾਰਿਸ਼ ਕੀਤੀ ਗਈ ਹੈ ਕਿ ਮੈਜੋਰਟੀ ਦੇ ਹਿਸਾਬ ਦੇ ਨਾਲ ਉਹ ਖੁਦ ਮੀਟਿੰਗ ਕਾਲ ਕਰਨ ਔਰ ਹਾਊਸ ਦੀ ਮੀਟਿੰਗ ਕਾਲ ਕਰਨ ਤੇ ਇਹ ਜਿਹੜੇ ਕੰਮ ਹੈਗੇ ਨੇ ਉਹ ਪਹਿਲ ਦੇ ਆਧਾਰ ਤੇ ਸ਼ੁਰੂ ਹੋਣ। ਕੈਮਰਾ ਪਰਸਨ ਸੁਖਪਾਲ ਸਿੰਘ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.